ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਤੇਈ ਤਰੀਕ ਤੋਂ ਗੁਰੂ ਰਾਮਦਾਸ ਪਾਤਸ਼ਾਹ ਦੇ ਪੁਰਬ ਨੂੰ ਸਮਰਪਿਤ ਜੋ ਦਰਬਾਰ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਇਵੈਂਟ ਕਰਵਾਏ ਜਾ ਰਹੇ ਆ, ਉਹਨਾਂ ਦੀ ਹੀ ਪ੍ਰੋਗਰਾਮਾਂ ਦੀ ਕੜੀ ਦੇ ਵਿੱਚੋਂ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਇਹ ਸਪੈਸ਼ਲ ਬੱਚਿਆਂ ਦਾ ਪ੍ਰੋਗਰਾਮ, ਖੇਡਾਂ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ, ਜੋ ਕਾਲਜੀਏਟ ਖਾਲਸਾ ਕਾਲਜ ਦੇ ਗਰਾਊਂਡ ਵਿੱਚ ਸੀਗਾ। ਔਰ ਬੜੇ ਉਤਸ਼ਾਹ ਨਾਲ, ਬੜੀ ਭਾਵਨਾ ਨਾਲ ਇਹਨਾਂ ਬੱਚਿਆਂ ਨੇ ਆਪਣੇ ਹੁਨਰ ਨੂੰ ਪ੍ਰਗਟ ਕੀਤਾ ਹੈ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਸੱਚੇ ਪਾਤਸ਼ਾਹ, ਅਰਦਾਸ ਹੈ ਸਾਡੀ, ਸੱਚੇ ਪਾਤਸ਼ਾਹ ਇਹਨਾਂ ਨੂੰ ਐਵੇਂ ਹੀ ਹੁਨਰ ਬਖਸ਼ਦਾ ਰੱਖੋ। ਤੇ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਣੇ ਇਸ ਕਾਲਜ ਦੇ ਵਿੱਚ ਸਾਨੂੰ ਸਮਾਂ ਦਿੱਤਾ ਹੈ ਤੇ ਇਹਨਾਂ ਗਰਾਊਂਡਾਂ ਦੇ ਵਿੱਚ ਇਹਨਾਂ ਬੱਚਿਆਂ ਨੇ ਆਪਣੇ ਹੁਨਰ ਨੂੰ ਪੇਸ਼ ਕੀਤਾ ਹੈ। ਸਾਰੇ ਪ੍ਰਬੰਧ ਵੱਲੋਂ, ਸਮੁੱਚੇ ਪ੍ਰਬੰਧ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ, ਇਹਨਾਂ ਦੇ ਪੇਰੈਂਟਸ ਨੂੰ ਜੀ ਆਇਆਂ ਕਰਦੇ ਆ, ਇਹਨਾਂ ਦੇ ਅਧਿਆਪਕਾਂ ਨੂੰ ਜੀ ਆਇਆਂ ਕਾ- ਕਹਿੰਦੇ ਆ, ਜਿਨ੍ਹਾਂ ਨੇ ਆਪਣੀ ਬੜੀ ਦਿਲਚਸਪੀ ਦੇ ਨਾਲ ਇਹਨਾਂ ਬੱਚਿਆਂ ਨੂੰ ਤਿਆਰ ਕੀਤਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਪੈਸ਼ਲ ਬੱਚਿਆਂ ਦੇ ਜੋ ਖੇਡ ਮੁਕਾਬਲੇ ਹੋਏ ਆ ਖਾਲਸਾ ਕਾਲਜੀਏਟ ਸਕੂਲ ਦੇ ਵਿੱਚ, ਇਹਦੇ ਲਈ ਮੈਂ ਸਮਝਦਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਇਹ ਉਲੀਕਿਆ ਗਿਆ ਪ੍ਰੋਗਰਾਮ ਹੈ, ਭਾਵੇਂ ਇਹ ਤੇਈ ਸਤੰਬਰ ਤੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵੱਖ-ਵੱਖ ਮੁਕਾਬਲੇ ਜਿਹੜੇ ਗੁਰਮਤਿ ਦੇ ਕਰਾਏ ਜਾਂਦੇ ਆ, ਚਾਹੇ ਉਹ ਪੜਤਾਲ ਦਾ ਮੁਕਾਬਲਾ ਹੋਵੇ, ਕਵੀਸ਼ਰੀ ਹੋਵੇ, ਕੁਇਜ਼ ਮੁਕਾਬਲਾ ਹੋਵੇ ਜਾਂ ਲਿਖਤੀ ਗੁਰਮਤਿ ਪ੍ਰੀਖਿਆ ਹੋਵੇ, ਪਰ ਇਹ ਇੱਕ ਇਸ ਵਾਰ ਵਿਸ਼ੇਸ਼ ਵਾਧਾ ਸਾਡੇ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਕਿ ਜਿਹੜੇ ਸਪੈਸ਼ਲ ਬੱਚੇ ਆ, ਇਹਨਾਂ ਦੀਆਂ ਇੱਕ ਆਪਣੀਆਂ ਭਾਵਨਾਵਾਂ ਨੇ ਕਿ ਵੱਖ-ਵੱਖ ਸਕੂਲਾਂ ਵਿੱਚ ਪੜ੍ਹਦੇ ਆ ਤੇ ਇਹਨਾਂ ਦੇ ਵਿੱਚ ਮੁਕਾਬਲੇ ਦੀ ਭਾਵਨਾ, ਚਾਅ ਵੀ ਹੁੰਦਾ ਕਿ ਇੱਕ ਵੱਡੀ ਸੰਸਥਾ ਦੇ ਸੱਦੇ ਪੱਤਰ ਤੇ ਅਸੀਂ ਆਏ ਆ ਖੇਡਾਂ ਖੇਡਣ ਵਾਸਤੇ।
ਅੱਜ ਦੇ ਇਹ ਬੜੇ ਹੀ ਉਤਸ਼ਾਹ ਨਾਲ ਜਿੰਨੇ ਵੀ ਸਕੂਲ ਆਏ, ਛੇ ਦੇ ਕਰੀਬ ਸਕੂਲ ਆਏ, ਸੌ ਦੇ ਕਰੀਬ ਇਹ ਸਟੂਡੈਂਟ ਨੇ ਸਪੈਸ਼ਲ, ਔਰ ਇਹਨਾਂ ਨੇ ਬੜੇ ਚਾਅ ਨਾਲ ਹਿੱਸਾ ਲਿਆ। ਮੈਂ ਸਮਝਦਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਰਸਾਈ ਹੋਈ ਨਗਰੀ, ਜਿੱਥੇ ਹਰ ਕਿੱਤੇ ਨੂੰ ਮਾਨਤਾ ਦਿੱਤੀ ਹੈ, ਮਾਨਵਤਾ ਨੂੰ ਸਮੁੱਚਾ ਪਿਆਰ ਤੇ ਸਤਿਕਾਰ ਦਿੱਤਾ, ਉਹਦੇ ਵਿੱਚ ਇਹ ਜਿਹੜੇ ਇਹਨਾਂ ਬੱਚਿਆਂ ਦੇ ਖੇਡ ਮੁਕਾਬਲੇ ਇੱਕ ਵੱਖਰੀ ਮਾਨਤਾ ਵੀ ਰੱਖਦੇ ਆ ਔਰ ਵਿਸ਼ੇਸ਼ਤਾ ਵੀ ਰੱਖਦੇ ਆ। ਇਹਦੇ ਲਈ ਸਰਦਾਰ ਵਿਕਰਮ ਸਿੰਘ ਹੋਣੀ ਐਡੀਸ਼ਨਲ ਮੈਨੇਜਰ ਤੇ ਡਾਕਟਰ ਅਮਰਜੀਤ ਕੌਰ, ਡਾਕਟਰ ਪੰਨਮਾ, ਇਹਨਾਂ ਦਾ ਸਮੁੱਚਾ ਸਟਾਫ, ਜਿੰਨੇ ਵੀ ਇਹ ਪ੍ਰਬੰਧਕ ਵੀਰ ਆਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਬੜੇ ਦਿਨਾਂ ਤੋਂ ਇਹਨਾਂ ਨੇ ਬਹੁਤ ਹੀ ਭਾਵਨਾ ਦੇ ਨਾਲ ਇਹ ਖੇਡ ਦੇ ਪ੍ਰਬੰਧ ਦੇ ਵਿੱਚ ਆਪਣਾ ਸਮਾਂ ਦਿੱਤਾ। ਮੈਂ ਸਮਝਦਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਖਸ਼ਿਸ਼ ਹੈ ਇਸ ਧਰਤੀ ਦੇ ਉੱਤੇ ਕਿ ਜਿਵੇਂ ਅਸੀਂ ਸਮੁੱਚੀ ਮਾਨਵਤਾ ਨੂੰ ਪਿਆਰ ਕਰਦੇ ਹਾਂ, ਇਹਨਾਂ ਬੱਚਿਆਂ ਨੂੰ ਵੀ ਬਹੁਤ ਪਿਆਰ ਦਿੱਤਾ ਗਿਆ ਔਰ ਬੱਚਿਆਂ ਨੇ ਵੀ ਚਾਅ ਕੀਤਾ ਕਿ ਸਾਨੂੰ ਇੱਕ ਵੱਡੀ ਸੰਸਥਾ ਦੇ ਪ੍ਰਵਾਨਗੀ ਦੇ ਨਾਲ ਅਸੀਂ ਖੇਡ ਮੁਕਾਬਲਿਆਂ 'ਚ ਹਿੱਸਾ ਲਿਆ। ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਪ੍ਰਬੰਧਕਾਂ ਨੂੰ ਵੀ ਹੌਸਲਾ ਬਖਸ਼ਿਸ਼ ਕਰਨ ਔਰ ਇਹ ਹਰ ਸਾਲ ਇਸ ਤਰ੍ਹਾਂ ਦੇ ਮੁਕਾਬਲੇ ਬੱਚਿਆਂ ਦੇ ਹੁੰਦੇ ਰਹਿਣ, ਕਿਉਂਕਿ ਓਲੰਪਿਕ ਤੱਕ ਇਹਨਾਂ ਸਪੈਸ਼ਲ ਬੱਚਿਆਂ ਦੀ ਇੱਕ ਵਿਸ਼ੇਸ਼ ਕੈਟਾਗਰੀ ਹੈ ਔਰ ਇਹ ਅੱਗੇ ਤੱਕ ਭਾਗ ਲੈ ਸਕਦੇ ਆ ਔਰ ਇਹਨਾਂ ਬੱਚਿਆਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਇਹ ਸਾਡੇ ਸਮਾਜ ਦਾ ਵਿਸ਼ੇਸ਼ ਹਿੱਸਾ। ਇਹਨਾਂ ਦੇ ਮਾਪੇ ਵੀ ਆਏ, ਇਹਨਾਂ ਦੇ ਅਧਿਆਪਕ ਵੀ ਆਏ ਔਰ ਇਹਨਾਂ ਦੇ ਪ੍ਰਿੰਸੀਪਲ, ਇਹਨਾਂ ਦੇ ਪ੍ਰਬੰਧਕ ਸਮੂਹ ਅਦਾਰਿਆਂ ਦੇ ਧੰਨਤਾਯੋਗ ਨੇ ਜਿਨ੍ਹਾਂ ਨੇ ਹੌਸਲਾ ਅਫਜ਼ਾਈ ਨਾਲ ਇਹਨਾਂ ਬੱਚਿਆਂ ਨੂੰ ਲਿਆਂਦਾ। ਇਹਦੇ ਨਾਲ ਹੀ ਮੈਂ ਸਮਝਦਾ ਕਿ ਸਾਡੀ ਸੰਸਥਾ ਵਾਸਤੇ ਵੀ ਮਾਣ ਵਾਲੀ ਗੱਲ ਹੈ, ਖਾਲਸਾ ਕਾਲਜ ਗਵਰਨਿੰਗ ਕੌਂਸਲ ਲਈ ਵੀ ਔਰ ਖਾਲਸਾ ਕਾਲਜੀਏਟ ਸਕੂਲ ਲਈ ਵੀ, ਕਿ ਇਹਨਾਂ ਨੇ ਇਹਨਾਂ ਗਰਾਊਂਡਾਂ ਨੂੰ ਚੁਣਿਆ। ਸਾਡੇ ਲਈ ਵੀ ਸੁਭਾਗ ਹੈ ਕਿ ਬੱਚਿਆਂ ਨੇ ਚਰਨ ਪਾਏ ਹੈ, ਇਹਨਾਂ ਸੰਗਤਾਂ ਆਈਆਂ ਨੇ ਤੇ ਇਹਦੇ ਨਾਲ ਹੀ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਸਭਨਾਂ ਨੂੰ ਸਦੀਵ ਕਾਲ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।